ਸਾਡੇ ਘਰ ਨਾ ਬੱਤੀ ਹੈ, ਨਾ ਪਾਣੀ ਹੈ, ਕੋਈ ਬਹਿਣ ਦੀ ਜਗ੍ਹਾ ਨਹੀਂ ਰਹੀ, ਖਲੋਣ ਦੀ ਜਗ੍ਹਾ ਨਹੀਂ ਰਹੀ। ਕਿੱਥੇ ਬਹੀਏ ਖਲੋਈਏ?
ਸਵੇਰੇ 5 ਵਜੇ ਆਵਾਜ਼ ਆਈ ਹੈ ਇਹਦੀ ਡਿੱਗਣ ਦੀ ਛੱਤ, ਲੈਂਟਰ ਹੈਗਾ ਸੀ, ਕਹਿੰਦੇ ਆ ਕੋਈ ਚੀਜ਼ ਦੀ ਉਹ ਵੀ ਨਹੀਂ ਹੈਗੀ, ਤਰੇੜਾ ਤਰੂੜਾ ਕੁਛ ਨਹੀਂ ਹੈਗੀਆਂ।
ਤਰੇੜਾ
ਉਹ ਮੀਂਹ ਕਾਰਨ ਸਾਰੀ ਛੱਤ ਡਿੱਗ ਪਈ, ਇਹਦੇ ਨਾਲ ਨੁਕਸਾਨ ਹੋ ਗਿਆ ਸਾਰਾ ਅੰਦਰ, ਅਲਮਾਰੀ ਦਾ ਵੀ, ਬਿਸਤਰੇ ਦਾ, ਸਾਰਾ ਹੀ, ਬੈੱਡ ਬੁੱਡ ਦਾ ਵੀ, ਬੈੱਡ ਵੀ ਥੱਲੇ ਆ ਗਏ ਸਾਰੇ, ਟੈਂਕੀ ਡਿੱਗ ਪਈ ਉੱਪਰੋਂ ਪਾਣੀ ਦੀ ਸਾਰੀ।
ਬੈੱਡ ਸੀ, ਬੈੱਡ ਵੀ ਥੱਲੇ ਆ ਗਿਆ ਸਾਰਾ।
ਸਾਡੀ ਕੋਈ ਮਦਦ ਕੀਤੀ ਜਾਵੇ ਸਰਕਾਰ ਵੱਲੋਂ, ਕੋਈ ਛੱਤ ਪਾਉਣ ਦੀ ਸਾਨੂੰ ਥੋੜੀ ਬਹੁਤੀ ਮਦਦ
ਹੈਲਪ।
ਤੇ ਬਾਲਿਆ ਛੱਤ ਸੀ?
ਕਰਵਾਏ। ਹਾਂਜੀ, ਇਹ ਲੈਂਟਰ ਲੈਂਟਰ ਸੀ, ਲੈਂਟਰ ਟਿੱਕਾ।
ਲੈਂਟਰ।
ਤੇ ਪਹਿਲਾਂ ਕਹਿੰਦੇ ਨੇ ਇਹਦੀ ਹਾਲਤ ਕਿੱਦਾਂ ਸੀ ਜਦੋਂ ਬਾਰਿਸ਼?
ਹਾਲਤ ਸਾਰੀ ਸਹੀ ਸੀ ਸਾਡੀ, ਉਹ ਵੇਖੋ ਪਿੱਛੇ ਸਹੀ ਹੈਗੀ ਆ।
ਹਾਲਤ।
ਤੇ ਇਹ ਵੀ ਨਾਲ ਹੀ ਕੱਲ੍ਹ ਹੀ ਹੋਇਆ ਹੈ ਸਾਰਾ ਕੁਛ, ਸਾਰਾ ਕੁਛ ਅੱਜ ਹੀ ਹੋਇਆ ਵਾ ਰਾਤੀ।
ਮੈਦਾਨਾਂ ਤੋਂ ਲੈ ਕੇ ਪਹਾੜਾਂ ਤੱਕ ਇਸ ਵੇਲੇ ਮੀਂਹ ਵਰ ਰਿਹਾ ਤੇ ਇਸ ਵਰਦੇ ਮੀਂਹ ਦੇ ਕਾਰਨ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਇਹ ਮੀਂਹ ਆਫਤ ਬਣਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਕਈ ਥਾਵਾਂ ਤੇ ਪਾਣੀ ਭਰਿਆ ਹੋਇਆ ਹੈ, ਲੋਕ ਪਰੇਸ਼ਾਨ ਹੋ ਰਹੇ ਨੇ ਤੇ ਇਸੇ ਵਿਚਾਲੇ ਪੰਜਾਬ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਅੰਮ੍ਰਿਤਸਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਪਰਿਵਾਰ ਦੀ ਘਰ ਦੀ ਛੱਤ ਡਿੱਗੀ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਘਰ ਦਾ ਨੁਕਸਾਨ ਹੋਇਆ ਪਿਆ। ਦੱਸਦੀ ਕਿ ਅੰਮ੍ਰਿਤਸਰ ਦੇ ਡੈਮਗੰਜ ਇਲਾਕੇ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਦੇਰ ਰਾਤ ਮੀਂਹ ਪਿਆ ਤੇ ਇਸ ਮੀਂਹ ਪੈਣ ਦੇ ਕਾਰਨ ਘਰ ਦੀ ਛੱਤ ਡਿੱਗੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਾਤ ਲਗਾਤਾਰ ਮੀਂਹ ਪੈ ਰਿਹਾ ਸੀ। ਸਵੇਰੇ 5 ਵਜੇ ਦੇ ਕਰੀਬ ਉਹਨਾਂ ਨੂੰ ਇੱਕ ਧਮਾਕਾ ਸੁਣਾਈ ਦਿੰਦਾ, ਤਾਂ ਜਦੋਂ ਉਹ ਵੇਖਦੇ ਨੇ ਤਾਂ ਘਰ ਦੀ ਛੱਤ ਡਿੱਗ ਜਾਂਦੀ ਹੈ ਤੇ ਇਸ ਕਾਰਨ ਉਹਨਾਂ ਦਾ ਘਰ ਦਾ ਸਮਾਨ ਜੋ ਵੀ ਉੱਥੇ ਪਿਆ ਹੁੰਦਾ, ਬੈੱਡ ਹੁੰਦੇ, ਅਲਮਾਰੀ ਹੁੰਦੀ, ਉਹ ਸਭ ਦਾ ਨੁਕਸਾਨ ਹੋ ਜਾਂਦਾ ਹੈ। ਤਾਂ ਪਰਿਵਾਰ ਦੇ ਵੱਲੋਂ ਸਰਕਾਰ ਤੋਂ ਮਦਦ ਮੰਗੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਇੰਨੇ ਸਮਰੱਥ ਨਹੀਂ ਹੈ ਕਿ ਆਪਣੇ ਘਰ ਦੀ ਛੱਤ ਮੁੜ ਪਾ ਲੈਣ, ਤਾਂ ਸਰਕਾਰ ਉਹਨਾਂ ਦੀ ਮਦਦ ਕਰੇ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਘਰ ਦਾ ਸਾਰਾ ਸਮਾਨ ਤਬਾਹ ਹੋ ਚੁੱਕਾ। ਅੰਮ੍ਰਿਤਸਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਪਰਿਵਾਰ ਸਰਕਾਰ ਤੋਂ ਗੁਹਾਰ ਲਗਾ ਰਿਹਾ ਹੈ।
ਸਵੇਰੇ 5 ਵਜੇ ਆਵਾਜ਼ ਆਈ ਹੈ ਇਹਦੀ ਡਿੱਗਣ ਦੀ ਛੱਤ, ਲੈਂਟਰ ਹੈਗਾ ਸੀ, ਕਹਿੰਦੇ ਆ ਕੋਈ ਚੀਜ਼ ਦੀ ਉਹ ਵੀ ਨਹੀਂ ਹੈਗੀ, ਤਰੇੜਾ ਤਰੂੜਾ ਕੁਛ ਨਹੀਂ ਹੈਗੀਆਂ।
ਤਰੇੜਾ।
ਉਹ ਮੀਂਹ ਕਾਰਨ ਸਾਰੀ ਛੱਤ ਡਿੱਗ ਪਈ, ਇਹਦੇ ਨਾਲ ਨੁਕਸਾਨ ਹੋ ਗਿਆ ਸਾਰਾ ਅੰਦਰ, ਅਲਮਾਰੀ ਦਾ ਵੀ, ਬਿਸਤਰੇ ਦਾ, ਸਾਰਾ ਹੀ, ਬੈੱਡ ਬੁੱਡ ਦਾ ਵੀ, ਬੈੱਡ ਵੀ ਥੱਲੇ ਆ ਗਏ ਸਾਰੇ, ਟੈਂਕੀ ਡਿੱਗ ਪਈ ਉੱਪਰੋਂ ਪਾਣੀ ਦੀ ਸਾਰੀ,
ਬੈੱਡ ਸੀ, ਬੈੱਡ ਵੀ ਥੱਲੇ ਆ ਗਿਆ ਸਾਰਾ।
ਤੇ ਕੋਈ ਆਪਣਾ ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਨੁਕਸਾਨ ਹੋ ਗਿਆ।
ਕੋਈ ਅੰਦਰ ਹੈਗਾ ਨਹੀਂ ਸੀ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਆਇਆ, ਜਾਨੀ ਨੁਕਸਾਨ ਦਾ ਬਚਾਅ ਹੋ ਗਿਆ।
ਕੀ ਅਪੀਲ ਕਰਦੇ ਸਰਕਾਰ ਨੂੰ?
ਸਰਕਾਰ ਨੂੰ ਅਪੀਲ ਇਹੀ ਕਰਦੇ ਕਿ ਸਾਡੀ ਕੋਈ ਮਦਦ ਕੀਤੀ ਜਾਵੇ।
ਇਹ ਸਵੇਰੇ 5 ਵਜੇ ਡਿੱਗੀ ਹੈ, ਮੀਂਹ ਆਇਆ ਤੇ ਸਾਨੂੰ ਪਤਾ ਲੱਗਾ, ਅਸੀਂ ਸਾਹਮਣੇ ਸੁੱਤੇ ਸੀ ਤੇ ਇੱਧਰ ਉਹ ਛੱਤ ਡਿੱਗੀ ਆਪਣੇ ਆਪ, ਤੇ ਸਾਨੂੰ ਕੁਛ ਨਹੀਂ ਪਤਾ ਤੇ
ਸੁੱਤੇ ਹੋਏ ਸੀ ਸਾਹਮਣੇ।
ਕਿ
ਆਪਣੇ ਆਪ ਹੀ ਬਣੀ, ਸੁੱਤੇ ਪਏ ਆਵਾਜ਼ ਆਏ ਆ ਤੇ ਉੱਠ ਕੇ ਅਸੀਂ ਆ ਗਏ ਆ, ਉਠਾਇਆ ਸਾਨੂੰ ਗਲੀ
ਸੁੱਤੇ ਪਿਆ ਆਵਾਜ਼ ਆਈ ਹੈ, ਬੜੀ ਜ਼ੋਰ ਦੀ ਆਵਾਜ਼ ਆਈ ਹੈ, ਡਿੱਗ ਪਈ ਹੈ। ਸਾਰੇ ਸਗੋਂ ਗਲੀ ਵਾਲੇ ਨੇ ਉਠਾਇਆ ਆ ਕੇ ਕਿ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਵਾਲਿਆਂ ਨੇ। ਜਾਣੀ ਕੱਲ੍ਹ ਸਾਡਾ ਸਮਾਨ ਸਾਰਾ ਅੰਦਰ ਹੀ ਪਿਆ ਹੈ ਜੇ ਸਾਰਾ। ਹੁਣ ਅੰਦਰ ਜਦੋਂ ਮਲਬਾ ਚੁੱਕਿਆ ਜਾਏਗਾ ਫੇਰ ਹੀ ਪਤਾ ਲੱਗੇਗਾ।
ਸਾਰਾ ਕੁਝ।
ਕੀ ਚਾਹੁੰਦੇ ਹੋ ਆਪਣਾ
ਸਾਡੀ ਕੋਈ ਮਦਦ ਕੀਤੀ ਜਾਵੇ ਸਰਕਾਰ ਵੱਲੋਂ, ਕੋਈ ਛੱਤ ਪਾਉਣ ਦੀ ਸਾਨੂੰ ਥੋੜੀ ਬਹੁਤੀ ਮਦਦ ਕਰਵਾ ਦਿਓ।
ਤੇ ਬਾਲਿਆ ਛੱਤ ਜੀ?
ਹਾਂਜੀ, ਇਹ ਲੈਂਟਰ ਲੈਂਟਰ ਸੀ, ਲੈਂਟਰ ਡਿੱਗਾ।
ਲੈਂਟਰ। ਤੇ ਪਹਿਲਾਂ ਕਹਿੰਦੇ ਨੇ ਇਹਦੀ ਹਾਲਤ ਕਿੱਦਾਂ ਜੀ ਜਦੋਂ ਬਾਰਿਸ਼?
ਹਾਲਤ ਸਾਰੀ ਸਹੀ ਸੀ ਸਾਡੀ, ਉਹ ਵੇਖੋ ਪਿੱਛੇ ਸਹੀ ਹੈਗੀ ਆ। ਤੇ ਇਹ ਵੀ ਨਾਲ ਹੀ ਕੱਲ ਹੀ ਹੋਇਆ ਹੈ ਸਾਰਾ ਕੁਝ, ਸਾਰਾ ਕੁਝ ਅੱਜ ਹੀ ਹੋਇਆ ਹੈ ਰਾਤੀ।